ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਅਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਲਓ ਜੀ, ਹੁਣ ਅਸੀਂ ਚਾਲੇ ਲੱਗੇ ਹਾਂ ਜੀ ਪਾਉਣ ਨਾਨਕ ਝੀਰਾ ਸਾਹਿਬ ਤੋਂ, ਬਿਦਰ ਤੋਂ ਹੈਦਰਾਬਾਦ ਨੂੰ। ਦੋ ਤਿੰਨ ਆਪਸ਼ਨ ਸੀਗੇ ਜੀ ਸਾਡੇ ਕੋਲ। ਇੱਕ ਤਾਂ ਜੇ ਟ੍ਰੇਨ ਜਾਂਦੇ, ਟ੍ਰੇਨ ਨੇ ਸਾਨੂੰ ਦੋ ਘੰਟੇ ਚ ਲਾ ਦੇਣਾ ਸੀ, ਪਰ ਉਹ ਸਵੇਰੇ ਛੇ ਵਜੇ ਦੀ ਟ੍ਰੇਨ ਸੀਗੀ, ਜਿਹੜੀ ਕਿ ਸਾਡੇ ਤੋਂ ਮਤਲਬ ਹੁਣ ਉਹ ਪਰੇ ਹੋ ਗਈ, ਉਹ ਆਪਸ਼ਨ ਖਤਮ ਹੋ ਗਿਆ। ਦੂਸਰਾ ਆਪਸ਼ਨ ਹੈਗਾ ਜੀ ਸਾਡੇ ਕੋਲ ਵੀ ਉਰੇ ਤੋਂ ਕੈਬ ਬੁੱਕ ਕਰ ਲਈ। ਜਦੋਂ ਕੈਬ ਬੁੱਕ ਕਰਨ ਦੀ ਵਾਰੀ ਆਉਂਦੀ ਤਾਂ ਪੰਤਾਲੀ ਸੌ ਰੁਪਈਆ ਮੰਗਦੇ ਇੱਥੇ ਤੇ। ਚਲੋ ਉਹ ਵੀ ਉਹ ਵੀ ਥੋੜ੍ਹਾ ਜਿਹਾ ਕੈਂਸਲ ਕਰਤਾ ਸੀ। ਤੀਸਰਾ ਸੀ ਆਪਸ਼ਨ ਸਾਡੇ ਕੋਲ ਹੈਗਾ ਉਹ 'ਤੇ ਬੱਸ। ਬੱਸ ਦੇ ਵਿੱਚ ਪਰ ਸਵਾਰੀ ਦਾ, ਪਰ ਪਰਸਨ ਦਾ ਦੋ ਸੌ ਰੁਪਈਆ ਲੱਗਦਾ। ਉਹ ਲੱਗਣਾ ਹੈ ਹੈਦਰਾਬਾਦ ਬੱਸ ਸਟੈਂਡ ਤੱਕ। ਉੱਥੋਂ ਤੋਂ ਫਿਰ ਅੱਗੇ ਏਅਰਪੋਰਟ ਨੂੰ ਕਿੰਨੇ ਲੱਗਣਗੇ, ਉੱਥੇ ਜਾ ਕੇ ਪਤਾ ਲੱਗੂਗਾ। ਯਾਨੀ ਮੈਨੂੰ ਇਹ ਤੀਸਰਾ ਆਪਸ਼ਨ ਹੈ ਜਿਹੜਾ ਵਧੀਆ ਲੱਗਿਆ। ਇੱਕ ਤਾਂ ਰੁਪਈਆ ਹੀ ਛੇ ਸੌ ਲੱਗਣਾ ਅਤੇ ਨਾਲੇ ਸਾਡੇ ਕੋਲ ਟਾਈਮ ਵਾਧੂ ਪਿਆ, ਸਿੱਧੀ ਜਿਹੀ ਗੱਲ ਹੈ। ਅਤੇ ਸ਼ਾਮ ਨੂੰ ਤਕਰੀਬਨ ਚਾਰ ਵਜੇ ਤੋਂ ਦਸ ਕੁ ਮਿੰਟ ਪਹਿਲਾਂ ਸਾਡੀ ਫਲਾਈਟ ਨੇ ਉੜਨਾ ਹੈ, ਕਹਿਣ ਦਾ ਭਾਵ ਆ। ਉਸ ਤੋਂ ਪਹਿਲਾਂ ਅਸੀਂ ਉੱਥੇ ਦੋ ਕੁ ਵਜੇ ਤੱਕ ਪਹੁੰਚਣਾ ਹੈ ਅਤੇ ਇਸ ਸਮੇਂ ਹੁਣ ਨੌ ਵੱਜਣੇ ਹਨ, ਸਾਢੇ ਕੁ ਅੱਠ ਹੋ ਗਏ ਅਤੇ ਅਸੀਂ ਆਰਾਮ ਨਾਲ ਹੌਲੀ ਹੌਲੀ ਸਫ਼ਰ ਕਰਦੇ ਜਾਵਾਂਗੇ, ਟਾਈਮ ਦੇ ਨਾਲ ਪਹੁੰਚਾਂਗੇ। ਜੇ ਹੈਦਰਾਬਾਦ ਜੈਸਮੀਨ ਲੱਗੀ ਹੋਈ ਹੈ ਦੇਖਣ ਕੁਛ, ਜੇ ਉੱਥੇ ਕੋਈ ਦੇਖਣ ਵਾਲੀ ਆਈਟਮ ਹੋਈ ਤਾਂ ਤੁਹਾਨੂੰ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਜੇ ਸਾਡੇ ਕੋਲ ਟਾਈਮ ਹੋਇਆ। ਪਰ ਜੇ ਸਾਡੇ ਕੋਲ ਟਾਈਮ ਪੂਰਾ ਪੂਰਾ ਹੋਇਆ, ਫਿਰ ਅਸੀਂ ਨਹੀਂ ਦਿਖਾ ਸਕਾਂਗੇ ਤੁਹਾਨੂੰ। ਅਤੇ ਸਾਰਾ ਕੁਝ ਰੈਡੀ ਪਿਆ ਜੀ, ਸੁਖਬੀਰ ਰਾਈ ਵੀ ਤਿਆਰ ਬਰ ਤਿਆਰ ਹੈ ਅਤੇ ਅਸੀਂ ਰੂਮ ਦੀ ਚਾਬੀ ਫੜਾ ਕੇ ਆਉਣੀ ਹੈ ਬਸ ਇੱਕ ਬਾਬਿਆਂ ਨੂੰ।
ਆ ਪਰਚੀ ਦੇ ਜਾ।
ਇਹ ਤਾਂ ਅੱਛਾ, ਸਤਿ ਸ਼੍ਰੀ ਅਕਾਲ ਬੁਲਾਓ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੂੰ ਜਾਣ ਨੂੰ ਜੀ ਕਰਦਾ?
ਆਹ ਲਓ ਫੜੋ। ਨਹੀਂ, ਮੇਰਾ ਤਾਂ ਸੱਚੀ ਓ ਦਿਲ ਕਰਦਾ, ਪਰ ਨਾ ਜਿਹੜੇ ਪਿੱਛੇ ਸਹੇਲੀਆਂ ਬੰਦੇ ਨੂੰ ਕੁਝ ਨਹੀਂ ਕਰਨ ਦਿੰਦੇ ਹੁੰਦੇ, ਪਰ ਦਿਲ ਕਰਦਾ ਵੀ ਨਾ ਵੀ ਬਸ ਇੱਥੇ ਦੇ ਹੋ ਕੇ ਰਹਿ ਜਾਈਏ, ਪਰ
ਜਾਣਾ ਪੈਣਾ। ਹਾਂ ਜੈਸਮੀਨ, ਚਲੋ ਕੱਢੋ ਫਿਰ ਪੁੱਤ ਬਾਹਰ ਸਮਾਨ, ਚਾਬੀ ਲਾਓ।
ਪਿੱਛੇ ਮੋਹ ਖਿੱਚਦਾ।
ਕਿ ਮੈਂ ਆ ਆ ਪਰਚੀ ਲੈ ਕੇ ਜਾਇਆ ਵਾਂ ਉਹਨਾਂ ਦੇ ਕੋਲ।
ਉਹਨੇ ਪਰਚੀ ਲੈ ਕੇ ਜਾਇਓ,
ਹਾਂ,
ਚਾਬੀ ਨਹੀਂ ਲੈ ਕੇ ਜਾਓਗੇ ਫਿਰ?
ਤਾਂ ਹੀ ਤਾਂ ਮੈਂ ਕਹਿ ਰਿਹਾ ਸਮਾਨ ਕੱਢੋ ਬਾਹਰ ਨੂੰ।
ਮੈਂ ਤਾਂ ਹੀ ਕਹਿੰਦੀ ਆ ਵੀ ਉੱਠੋ।
ਸਵੀਰ, ਇਹਦੇ ਵਿੱਚ ਕਿਆ ਹੈ? ਕਚਰਾ ਬਚਰਾ ਚੱਕੋ ਇਹ ਬਾਹਰ ਗੇਰ।
ਹਾਂ ਹਾਂ, ਇਹ ਝੋਲਾ
ਉਹ ਉਹ ਉਹਦੇ ਥੱਲੇ ਵੀ ਕਚਰਾ ਜਿਹਾ ਲੱਗਦਾ ਮੈਨੂੰ ਕਾਹੀ ਚੀਜ਼ ਦਾ।
ਉਹ ਲਿਫਾਫਾ ਪਾਇਆ ਸੀ ਵੇ।
ਇਹ ਆਪਣਾ ਨਹੀਂ ਹੈਗਾ, ਪਤਾ ਨਹੀਂ ਮਤਲਬ ਪਹਿਲਾਂ ਹੀ ਪਿਆ।
ਫਿਰ ਗੇਰ ਉਹ ਵੀ ਚੱਕ ਕੇ ਬਾਹਰ।
ਉਹ ਨਹੀਂ, ਉਹ ਖਾਲੀ ਲਿਫਾਫਾ ਯਾਰ ਮੈਂ ਰੱਖਿਆ ਤਾਂ ਕੋਈ ਕੰਮ ਆ ਜਾਂਦਾ।
ਅੱਛਾ,
ਅੱਛਾ, ਮੈਂ ਦੇਖਿਆ ਨਾ ਪਹਿਲਾਂ ਹੀ ਪਿਆ।
ਆ ਖਾਲੀ ਲਿਫਾਫਾ ਤਾਂ ਮੈਂ ਕਿਹਾ ਕੋਈ ਕੰਮ ਆਇਆ।
ਹੂੰ ਚੱਕੋ ਉਹ ਬੋਤਲ, ਪਾਣੀ ਵਾਲੀ ਬੋਤਲ ਚੱਕ ਲਓ, ਬਾਹਰ ਕੱਢ ਲਓ। ਅਤੇ ਚਾਬੀ ਵਿੱਚੇ ਲੱਗੀ ਵੀ ਜਿੰਦੇ ਦੇ। ਕਛਹਿਰੇ ਆਪਾਂ ਨੇ ਪਾ ਲਏ ਹਨਾ ਆਪਣੇ। ਲਾਈਟਾਂ ਕਰ ਦੋ ਪੁੱਤ ਰੂਮ ਦੀਆਂ ਬੰਦ ਅਤੇ ਸਮਾਨ ਕੱਢੋ ਬਾਹਰ। ਚਲੋ ਕੱਢਣ ਲੱਗੀ ਤੇਰੀ ਮੰਮੀ।
ਦੇਖ ਲਿਓ ਹੁਣ ਕੋਈ ਚੀਜ਼ ਭੁੱਲ ਨਾ ਜਾਇਓ ਉਹਦੇ ਉਹਦੇ ਆਪਣਾ ਤੇਰੀ ਮੰਮੀ ਦੇ ਪਰਸ ਵਾਂਗੂ। ਹਾਂਜੀ, ਤੁਹਾਨੂੰ ਮੈਂ ਦੱਸਾਂ ਜੀ, ਨਾਲੇ ਇਹ ਪਰਸ ਭੁੱਲ ਗਈ ਸੀ ਜੀ। ਤੇ ਹੁਣ ਅਸੀਂ ਚਲੋ ਹਲ ਮੈਂ ਬਾਅਦ ਜਿਹੜਾ ਪਰਸ ਭੁੱਲ ਗਈ ਸੀ, ਪਰਸ ਮੈਂ ਕਿਵੇਂ ਲੈ ਕੇ ਆਇਆ ਉਹਦੀ ਸਾਰੀ ਵੀਡੀਓ ਬਣੀ ਪਈ ਆ।
ਇਹਦੇ ਇਹਦੇ ਵਿੱਚ ਪੈਸੇ ਨਹੀਂ ਹੈਗੇ ਇੰਨੇ, ਜੇ ਤੁਸੀਂ ਸੋਚੋ ਵੀ ਪੈਸੇ, ਪਰ ਇਹਦੇ ਵਿੱਚ ਮੇਰੇ ਬਹੁਤ ਕੀਮਤੀ ਚੀਜ਼ਾਂ ਹੈ।
ਹਾਂ ਹਾਂ, ਲੇਡੀਜ਼ ਪਰਫਿਊਮ ਹੋ ਗਿਆ ਤੇਰੇ ਗੈ ਉਹ ਜਿਹੜਾ ਤੂੰ ਉਹ ਕਰਦੀ ਆ ਆਪਣਾ ਸਾਹ ਵਾਲਾ ਪੰਪ।
ਪੁੱਛੋ ਕਿਆ ਉਹ ਨਹੀਂ, ਉਹ ਗੱਲ ਉਹ ਤਾਂ ਗੱਲ ਲੈ ਵੀ ਸਕਦੇ ਹਾਂ ਆਪਾਂ ਵੀ ਮੇਰੀਆਂ ਦਰਦ ਦੀਆਂ ਗੋਲੀਆਂ ਇਹਦੇ ਵਿੱਚ।
ਹਾਂ, ਦਰਦ ਵਾਲੀਆਂ ਗੋਲੀਆਂ। ਅੱਛਾ
ਅੱਛਾ, ਉਹ ਲੈ ਨਹੀਂ ਸਕਦੇ।
ਜੈਸਮੀਨ ਮੜ ਜਾ ਪੁੱਤ, ਫੇਰ ਚੱਕ ਉਹ ਡਸਟਬਿਨ ਵਾਲਾ ਸਮਾਨ ਅੰਦਰ ਤੇ।
ਹਾਂ ਹਾਂ, ਵਿੱਚ ਪਾ ਦੇ, ਭੁੱਲੇ ਗਏ ਤੂੰ।
ਨਾਲੇ ਉਹ ਦੇਖ ਕਿੰਨਾ ਸੋਹਣਾ ਮੌਸਮ ਆ, ਹਾਏ ਠੰਡੀ ਹਵਾ ਹਵਾ ਚੱਲਦੀ ਦੇਖ।
ਮੈਂ ਤਾਂ ਹੀ ਤਾਂ ਮੈਂ ਤਾਂ ਹੁਣ ਮੈਂ ਮੈਂ ਤਾਂ ਸਵੇਰ ਦੀ ਮੈਂ ਆਇਓ ਦਿਲ ਕਰੀ ਜਾਂਦਾ ਬਾਹਰ ਬਹਿ ਜਾ, ਮੈਂ ਤਾਂ ਅੰਦਰ ਬਹਿੰਦੀ ਉਹਦੀ ਦਮ ਘੁੱਟ ਹੋਈ ਜਾਂਦਾ।
ਹਾਂ ਕਿੰਨੇ ਹਾਂ ਹਾਂ ਨਾ ਨਾ ਹੈ ਹੀ ਉਹਦੀ ਗੱਲ, ਅੰਦਰ ਤਾਂ ਦਮ ਘੁੱਟਣੇ ਵਾਲਾ ਕੰਮ ਹੈ ਤਾਂ।
ਇੰਨਾ ਵਧੀਆ ਮਾਹੌਲ ਆ ਨਾ, ਹਾਏ ਉਹਦੇ ਪਰ ਦਿਲ ਲੱਗਦਾ।
ਤੇ ਲਾਈਟਾਂ ਬੰਦ ਕਰ ਦੇ ਬੇਟੇ ਸਾਰੀਆਂ ਹੀ।
ਕਿਆ ਕਰੀਏ, ਮਜਬੂਰੀ ਹੈ, ਜਾਣਾ ਪੈਂਦਾ।
ਇੱਕ ਹੁਣ ਥੋੜਾ ਪੱਕੀ ਗੱਲ ਨਾ, ਹੁਣ ਤਾਂ ਨਹੀਂ ਭੁੱਲੇ ਕੁਛ?
ਨਹੀਂ ਜੀ ਨਹੀਂ,
ਲਾ ਦੇ ਆ ਫੜ ਪਸੂ ਵੀ ਫੜੀ ਆ ਡਸਟਬਿਨ ਚ ਗਿਰਨੇ ਵਾਲਾ ਫੜੀ ਸਮਾਨ।
ਤਾਂ ਪਤਾ ਨਹੀਂ ਕਿਆ।
ਤੇ ਜੀ ਹੁਣ ਅਸੀਂ ਜਾ ਕੇ ਉੱਧਰ ਚਾਬੀ ਫੜਾ ਕੇ ਆਉਣੀ ਹੈ ਇੱਕ, ਤੇ ਦੂਸਰਾ ਹੁਣ ਤੁਹਾਨੂੰ ਜਾ ਕੇ ਮਿਲਾਂਗੇ ਅਸੀਂ ਡਾਇਰੈਕਟ ਆਪਣਾ ਉਹਦੇ ਤੇ ਬੱਸ ਸਟੈਂਡ ਤੇ, ਹੈ ਨਾ। ਤੇ ਇੱਥੇ ਕੋਈ ਟੈਂਪੋ ਵਗੈਰਾ ਖੜਾ ਹੈਗਾ ਜੀ, ਉਹਨੂੰ ਟੈਂਪੋ ਕਰਕੇ ਜਾਵਾਂਗੇ। ਉਨੇ ਟਾਈਮ ਨੂੰ ਤੁਸੀਂ ਵੀਡੀਓ ਦੇਖੋ ਜਦੋਂ ਮੈਂ ਦੇਖ ਲੈਣ ਗਿਆ ਸੀ ਇਹਦਾ ਆਹ ਪਰਸ, ਵੀ ਮੈਂ ਕਿੰਨਾ ਪਰੇਸ਼ਾਨ ਹੋਇਆ, ਕਿਹੜੀ ਜਗ੍ਹਾ ਗਿਆ। ਤੇ ਟੀਟੀ ਸਾਹਿਬ ਦਾ ਮੈਂ ਧੰਨਵਾਦ ਵੀ ਕੀਤਾ, ਵਿਚਾਰੇ ਭਲੇ ਮਾਨਸ ਲੋਕ ਨੇ, ਹੈ ਨਾ।
ਹਾਂ, ਪਰ ਮੈਂ ਵੀ ਇਹੀ ਗੱਲ ਮੈਂ ਵੀ ਸੋਚਦੀ ਸੀ, ਦੇਖਿਆ ਤੁਸੀਂ ਕਹਿੰਦੇ ਵੀ ਹੁਣ ਨਹੀਂ ਮਿਲਣਾ, ਪਰ ਮੈਂ ਸੋਚਿਆ ਵੀ ਇਮਾਨਦਾਰੀ ਵੀ ਹਲੇ ਹੈ, ਜਿਉਂਦੀ ਆ, ਵੀ ਤਾਂ ਹੀ ਧਰਤੀ ਖੜੀ ਆ, ਹਨਾ, ਵੀ ਇਨਸਾਨੀਅਤ ਔਰ ਇਮਾਨਦਾਰੀ ਹੈ, ਵੀ ਐਕੜਾ ਦੀ ਗੱਲ ਨਹੀਂ ਹੈਗੀ।
ਹਾਂ ਹਾਂ ਹੂੰ ਹੈਗੀ ਆ। ਹੂੰ ਹੂੰ ਚਲੋ ਹੂੰ
ਠੀਕ ਆ।
ਤਾਂ ਹੀ ਨਹੀਂ ਉਹ ਇੰਨੀ ਦੇਰ ਦੇ ਵਿਚਾਰੇ ਟੈਨਸ਼ਨ ਲੈ ਕੇ ਬੈਠੇ ਤੇ ਸਾਨੂੰ ਫੋਨ ਕਰਦੇ ਤੇ ਉਹਨਾਂ ਨੂੰ ਕਿਆ ਜ਼ਰੂਰਤ ਸੀ ਵੀ ਚਲੋ ਪਤਾ ਨਹੀਂ ਪਰਮਾਤਮਾ ਮਨ ਚ ਬਸਿਆ ਨਾ, ਕੁਝ ਵੀ ਕਹੀਏ।
ਹੂੰ ਹਾਂ ਬਿਲਕੁਲ ਬਿਲਕੁਲ। ਚਲੋ ਠੀਕ ਆ, ਆ ਗਿਆ ਮੈਂ ਮੁੜ ਕੇ। ਇੱਕ ਮਿੰਟ ਚ ਕਿ ਐਂ ਨਿਕਲ ਜਾਵਾਂ? ਚੱਲ ਐਂ ਨਿਕਲ ਜਾਵਾਂ। ਲਓ ਜੀ, ਟੀਟੀ ਦਾ ਆ ਗਿਆ ਸੀਗਾ ਫੋਨ, ਉਹ ਕਹਿੰਦਾ ਵੀ ਇੱਥੇ ਤੋਂ ਦੋ ਕੁ ਘੰਟੇ ਦਾ ਰਸਤਾ ਹੋਰ ਹੈਗਾ ਏ, ਤਕਰੀਬਨ ਤਕਰੀਬਨ ਸਵਾ ਸੌ ਕਿਲੋਮੀਟਰ ਇੱਥੇ ਤੋਂ ਹੋਰ ਅੱਗੇ। ਟ੍ਰੇਨ ਦੇ ਵਿੱਚ ਪਰਸ ਚਲੇ ਗਿਆ ਸੀਗਾ ਤੇ ਉਹ ਪਰਸ ਲੈਣ ਵਾਸਤੇ ਦੁਬਾਰੇ ਮੈਂ ਫੇਰ ਬਿਦਰ ਵਾਲੇ ਰੇਲਵੇ ਸਟੇਸ਼ਨ 'ਤੇ ਆ ਗਿਆ ਤੇ ਟਿਕਟ ਲੈ ਲਈ। ਪੰਜਾਹ ਕੁ ਰੁਪਏ ਦੀ ਟਿਕਟ ਲੱਗੀ ਹੈ। ਦੋ ਘੰਟੇ ਦਾ ਰਸਤਾ ਇੱਧਰ ਤੇ ਉੱਧਰ ਨੂੰ ਹੈ। ਉੱਥੇ ਚਾਰ ਕੁ ਸਵਾ ਕੁ ਚਾਰ ਵਜੇ ਪਹੁੰਚੂਗਾ ਉੱਥੇ, ਫਿਰ ਡੇਢ ਘੰਟੇ ਦਾ ਉੱਥੇ ਮੈਨੂੰ ਰੁਕਣਾ ਪੈਣਾ ਉੱਥੇ, ਤੇ ਫਿਰ ਸਾਢੇ ਪੰਜ ਵਜੇ ਇੱਧਰਲੇ ਪਾਸੇ ਨੂੰ ਟ੍ਰੇਨ ਹੈ ਜੀ। ਫਿਰ ਉਰੇ ਸਾਢੇ ਸੱਤ ਵਜੇ ਉਹਨੇ ਮੈਨੂੰ ਉਤਾਰ ਦੇਣਾ ਦੁਬਾਰੇ ਲਿਆ ਕੇ। ਅੱਜ ਜਹਾਜ਼ ਬਹੁਤ ਜਾ ਰਹੇ ਆ ਪਰ ਫੌਜ ਵਾਲੇ, ਪਤਾ ਨਹੀਂ ਕਿਆ ਚੱਕਰ ਆ। ਤੇ ਜਿਹੜੀ ਹੁਣ ਮੈਨੂੰ ਉਰੇ ਤੇ ਟ੍ਰੇਨ ਮਿਲਣੀ ਹੈਗੀ ਆ, ਉਹ ਹੈਗੀ ਹੈ ਜੀ ਪੂਣੇ ਟੂ ਹੈਦਰਾਬਾਦ ਵਾਲੀ, ਤੇ ਉਹ ਟ੍ਰੇਨ ਨੇ ਦੋ ਘੰਟੇ ਦੇ ਵਿੱਚ ਲਾਉਣਾ ਮੈਨੂੰ ਸਿਰੇ।
ਦੇਖਦੇ ਹਾਂ ਹੁਣ ਅੱਗੇ। ਇਹ ਤਾਂ ਇਹੋ ਜਿਹਾ ਟ੍ਰੇਨ ਪਰ ਚੜ੍ਹੇ ਕਿ ਟ੍ਰੇਨ ਕਹਿੰਦੀ ਹੁਣ ਤੁਸੀਂ ਸਾਡੇ ਨਾਲ ਹੀ ਰਹੋ। ਅਤੇ ਸਾਹਮਣੇ ਅੱਛਾ, ਤਕਰੀਬਨ ਇੱਕ ਹੋਰ ਚੀਜ਼ ਦੇਖੀ ਮੈਂ ਵੀ ਇਹ ਸੈਂਟਰ ਗੌਰਮੈਂਟ ਦੇ ਅੰਡਰ ਆਉਂਦਾ ਜੀ, ਇਹ ਆਪਣੇ ਜਿਹੜੇ ਵੀ ਰੇਲਵੇ ਟਰੈਕ ਹੈਗੇ ਨੇ। ਜਿਵੇਂ ਸਾਡੇ ਰੋਪੜ ਦੇ ਵਿੱਚ ਵੀ ਕੰਮ ਚੱਲ ਰਿਹਾ, ਸਾਰੇ ਰੇਲਵੇ ਸਟੇਸ਼ਨਾਂ 'ਤੇ ਤਕਰੀਬਨ ਕੰਮ ਚੱਲੇ ਰਿਹਾ। ਮੈਂ ਬਹੁਤ ਰੇਲਵੇ ਸਟੇਸ਼ਨ ਦੇਖੇ, ਪੱਟ ਪਟਾਈ ਹੋਈ ਵੀ ਆ, ਸਾਰੇ ਪਾਸੇ ਹੀ ਕੰਮ ਚੱਲ ਰਿਹਾ। ਜਹਾਜ਼ਾਂ ਨੇ ਫੱਟੇ ਚੱਕੇ ਵੇ ਅੱਜ ਤਾਂ ਇੱਧਰ ਨੂੰ, ਵੱਡੇ ਜਹਾਜ਼ ਉੱਡ ਕੇ ਜਾ ਰਹੇ ਆ। ਚਲੋ ਹੁਣ ਵੇਟ ਕਰਦੇ ਜੀ ਟ੍ਰੇਨ ਦੀ, ਉਹਦੇ ਬਾਅਦ ਵਿੱਚ ਫਿਰ ਵਿਕਾਰਾਬਾਦ ਵਿਕਾਰਾਬਾਦ ਜਾਂਦੇ ਜੀ। ਉੱਥੇ ਮੇਰੇ ਕੋਲ ਹੋਊਗਾ ਟਾਈਮ ਸਵਾ ਕੁ ਘੰਟਾ ਇੱਧਰ ਉੱਧਰ ਘੁੰਮਣ ਦਾ। ਉਨੇ ਨੂੰ ਮੈਂ ਟੈਸਟ ਕਰਦਾ ਆਪਣੇ ਮੋਬਾਇਲ ਦੇ ਵਿੱਚ ਵੀ ਜੇ ਉੱਥੇ ਕੋਈ ਚੀਜ਼ ਦੇਖਣ ਵਾਲੀ ਹੋਈ, ਚਲੋ ਫਿਰ ਉਹ ਉਹ ਦੇਖ ਕੇ ਮੁੜ ਆਊਂਗਾ, ਜੇ ਹੋਰ ਨਹੀਂ ਤਾਂ ਕੁਛ। ਨਾਲੇ ਆਪਣਾ ਪਰਸ ਲੈ ਆਊਂਗਾ। ਪਰਸ ਵਿੱਚ ਹੁਣ ਪਤਾ ਨਹੀਂ ਪੈਸੇ ਹੋਣਗੇ ਕਿ ਨਹੀਂ ਹੋਣਗੇ, ਉਹ ਰੱਬੇ ਜਾਣਦਾ ਹੁਣ। ਲਓ ਜੀ, ਟ੍ਰੇਨ ਬੈਠ ਗਏ ਆਪਾਂ ਅਤੇ ਤਕਰੀਬਨ ਬਿਦਰ ਤੋਂ ਸੌ ਕੁ ਕਿਲੋਮੀਟਰ ਅੱਗੇ ਨੂੰ ਜਾ ਰਹੇ ਹਾਂ। ਅੱਗੇ ਨੂੰ ਥੋੜ੍ਹੀ ਜਿਹੀ ਹਵਾ ਕਰਕੇ ਆਵਾਜ਼ ਸ਼ਾਇਦ ਸਹੀ ਨਾ ਆਉਂਦੀ ਹੋਵੇ। ਅਤੇ ਇੱਧਰ ਨੂੰ ਜਾਣਾ ਉਹ ਲੱਗ ਰਿਹਾ ਹੈ ਮੈਨੂੰ ਪੱਧਰਾ ਜਿਹਾ ਇਲਾਕਾ ਲੱਗ ਰਿਹਾ ਥੋੜ੍ਹਾ ਜਿਹਾ ਕੁ, ਔਰ ਬੂਟੇ ਜਿਹੇ ਖੜ੍ਹੇ ਆ ਕਿਤੇ ਕਿਤੇ, ਫਸਲ ਘੱਟੇ ਦੇਖਣ ਨੂੰ ਮਿਲਦੀ। ਜਿਵੇਂ ਕਿ ਹੁਣ ਆਹ ਆ ਗਿਆ ਇੱਧਰ ਗੰਨਾ ਆ ਗਿਆ, ਉਹ ਹਰਿਆਈ ਸੋਹਣੀ ਵੱਜ ਗਈ ਮੀਂਹ ਮੂੰਹ ਪੈਣ ਕਰਕੇ, ਪਰ ਗੰਨੇ ਦਾ ਬੁਰਾ ਹਾਲ ਆ, ਝੁਲਸਿਆ ਪਿਆ ਜਿੱਕਣਾ ਨਾ ਪਾਣੀ ਲੱਗਿਆ ਹੀ ਨਹੀਂ ਹੁੰਦਾ ਕਦੇ। ਆਹ ਗੰਨਾ ਬੰਨਿਆ ਹੋਇਆ ਨਹੀਂ, ਪਿੱਛੇ ਮਹਾਰਾਸ਼ਟਰ ਦੇ ਵਿੱਚ ਗੰਨਾ ਬੰਨਿਆ ਹੋਇਆ ਨਹੀਂ ਦੇਖਿਆ ਮੈਂ। ਹੁਣ ਅਸੀਂ ਕਰਨਾਟਕਾ ਦੇ ਵਿੱਚ ਆ ਗਏ ਅਤੇ ਕਰਨਾਟਕਾ ਤੋਂ ਬਾਅਦ ਵਿੱਚ ਅਸੀਂ ਕਰਨਾਟਕਾ ਕ੍ਰੋਸ ਕਰਕੇ ਮੈਂ ਹੁਣ ਤੇਲੰਗਾਨਾ ਦੇ ਵਿੱਚ ਪਹੁੰਚਣਾ। ਤੇਲੰਗਾਨਾ ਦੇ ਵਿੱਚ ਜਿੱਥੇ ਮੇਰਾ ਪਰਸ ਪਿਆ ਸੁਖਵੀਰ ਕੌਰ ਦਾ। ਅਤੇ ਵਿਊ ਬਹੁਤ ਸੋਹਣਾ ਬਣਿਆ ਵਾ, ਤੁਸੀਂ ਦੇਖ ਹੀ ਰਹੇ ਹੋਵੋਗੇ ਕਿੰਨਾ ਸ਼ਾਂਤ ਜਿਹਾ ਹੈ ਨਾ ਮਾਹੌਲ ਬਣਿਆ ਵਾ ਹੈਗਾ। ਅਤੇ ਗਾਹਾਂ ਕੁਛ ਹੋਰ ਦਿਖਦਾ ਤੁਹਾਨੂੰ ਜ਼ਰੂਰ ਦਿਖਾਉਂਦੇ ਆਪਾਂ। ਇਹ ਹੈ ਜੀ ਲੋਕਲ ਟ੍ਰੇਨ ਹੈ, ਤਕਰੀਬਨ ਹਰ ਇੱਕ ਸਟੇਸ਼ਨ 'ਤੇ ਰੁਕ ਕੇ ਜਾਊਗੀ। ਇਹ ਆ ਗਿਆ ਇੱਕ ਉਰੇ ਮਾਲਟ ਕੁੰਟਾ, ਮਾਟਲ ਮਾਟਲ ਕੁੰਟਾ ਮਾਟਲ ਕੁੰਟਾ ਸਟੇਸ਼ਨ ਹੈ ਇੱਥੇ। ਹਰਿਆਲੀ ਸੋਹਣੀ ਹੈ, ਹਰਿਆਲੀ ਵਾਲੀ ਕੋਈ ਕਸਰ ਨਹੀਂ ਹੈਗੀ। ਇਹ ਏਰੀਏ ਦੇ ਵਿੱਚ ਲਾਲ ਮਿੱਟੀ ਆ ਗਈ ਜੀ ਉਰੇ, ਲਾਲ ਬਹੁਤ ਚਮਕਦੀ ਆ, ਲਾਲ ਲਾਲ ਮਿੱਟੀ। ਅਤੇ ਜਿੱਥੇ ਵੀ ਬਾਰਿਸ਼ ਕਰਕੇ ਪਾਣੀ ਖੜ੍ਹਿਆ ਉਹ ਵੀ ਬਿਲਕੁਲ ਲਾਲ ਐਨ। ਅਤੇ ਮਿੱਟੀ ਠੀਕ ਲੱਗਦੀ ਆ, ਫਸਲ ਵੀ ਇੱਧਰ ਹੈਗੀ ਆ। ਇਹ ਹੁਣ ਅਸੀਂ ਤੇਲੰਗਾਨਾ ਵਾਲੀ ਸਾਈਡ ਨੂੰ ਵੱਧਦਾ ਜਾ ਰਿਹਾ ਜੀ। ਮੈਂ ਸ਼ਾਇਦ ਤੇਲੰਗਾਨਾ ਦੇ ਵਿੱਚ ਐਂਟਰ ਨਹੀਂ ਹੋਇਆ ਹਲਵਾ, ਹੁਣੇ ਵਾਲਾ ਹੀ ਹੈ ਐਂਟਰ ਇੱਧਰ। ਅਤੇ ਹਰਿਆਵਲ ਬਹੁਤ ਸੋਹਣੀ ਹੈ ਇੱਥੇ, ਨਿੰਮ ਦੇ ਬੂਟੇ ਇੱਧਰ ਵੀ ਬਹੁਤ ਲੱਗੇ ਹੋਏ ਆ, ਥਾਂ ਥਾਂ 'ਤੇ ਨਿੰਮ ਖੜ੍ਹੀ ਹੈ ਜੀ। ਆਹ ਦੇਖੋ ਲਾਲ ਮਿੱਟੀ ਦਿਖਦੀ ਤੁਹਾਨੂੰ, ਖੇਤਾਂ ਦੇ ਵਿੱਚ ਵੀ ਵਾਹਿਆ ਹੋ ਚਾਹੇ ਲਾਲ ਮਿੱਟੀ ਨਜ਼ਰ ਆਉਂਦੀ ਹੈ।
ਆਹ ਪਪੀਤਾ ਖੜਾ, ਆਹ ਲਾਲ ਮਿੱਟੀ ਹੈ ਜੀ ਸਾਰੀ, ਦਿਖਦੀ ਹੋਣੀ ਤੈਨੂੰ ਵਿੱਚੇ ਵਿੱਚ। ਆਹ ਆਹ ਪਾਣੀ ਕਰਕੇ, ਅਰੇ ਪਾਣੀ ਦੇਖੋ ਇਹ ਖੜਾ, ਹੁਣੇ ਮੀਂਹ ਪੈ ਕੇ ਹਟਿਆ ਥੋੜਾ ਟਾਈਮ ਪਹਿਲਾਂ ਹੀ। ਵੀ ਥੋੜੀ ਥੋੜੀ ਵਿੱਚ ਨੂੰ ਭੂਰ ਜਿਹੀ ਹਲ ਗਿਰਦੀ ਵੀ ਨਜ਼ਰ ਆਉਂਦੀ ਮੈਨੂੰ ਵੀ। ਲਓ ਜੀ, ਪਹੁੰਚ ਗਏ ਆਪਾਂ ਵਿਕਾਰਾਬਾਦ ਜੰਕਸ਼ਨ ਤੇ। ਇੱਥੇ ਤੇ ਹੁਣ ਮੈਨੂੰ ਮਿਲੂਗਾ ਜੀ ਮੇਰਾ ਘਰ ਲਈ ਦਾ ਪਰਸ ਵਿਕਾਰਾਬਾਦ। ਤੇ ਟੀ ਟੀ ਸਾਹਿਬ ਨੇ ਕਿਹਾ ਤਾਂ ਮੈਨੂੰ ਫੋਨ ਕਰ ਲਿਓ। ਤੇ ਇੱਥੇ ਤੋਂ ਫਿਰ ਵਾਪਸੀ ਮੈਨੂੰ ਹੁਣ ਤੇ ਘੰਟੇ ਡੇਢ ਘੰਟੇ ਬਾਅਦ ਮਿਲਣੀ ਹੈ ਫੇਰ ਬਿਦਰ ਨੂੰ ਵਿਕਾਰਾਬਾਦ। ਆਹ ਦੇਖ ਲਓ ਜੀ, ਮੈਂ ਤੁਹਾਨੂੰ ਦੱਸ ਰਿਹਾ ਵੀ ਸਾਰੇ ਪਾਸੇ ਕੰਮ ਚੱਲ ਰਿਹਾ। ਇੱਥੇ ਵੀ ਕੰਮ ਚੱਲ ਰਿਹਾ, ਪਿੱਛੇ ਵੀ ਮੈਂ ਕਈ ਸਟੇਸ਼ਨਾਂ ਪਰ ਦੇਖਿਆ ਫੇਰ ਕੰਮ ਚੱਲ ਰਿਹਾ ਹੈ। Welcome to Vikarabad junction railway station. Vikarabad junction, ਇੱਥੇ ਹੈ ਤਾਂ ਸਫਾਈ ਹੈ ਜੰਕਸ਼ਨ ਤੇ। ਟੀ ਟੀ ਸਾਹਿਬ ਨਾਲ ਗੱਲ ਹੋ ਗਈ ਜੀ ਤੇ ਉਹ ਕਹਿੰਦਾ ਵੀ ਮੈਂ ਪੰਜ ਸੱਤ ਮਿੰਟ ਦੇ ਵਿੱਚ ਇੱਥੇ ਹੀ ਪਹੁੰਚਦਾ ਸਟੇਸ਼ਨ ਤੇ, ਵੀ ਰੂਮ ਦੇ ਵਿੱਚ ਆ ਗਿਆ ਸੀਗਾ ਜੀ ਉਹ। ਤੇ ਟ੍ਰੇਨ ਇਹ ਚੱਲ ਪਈ ਹੁਣ। ਅਗਲੀ ਟਿਕਟ ਬਾਰੇ ਵੀ ਦੇਖਦਾ ਮੈਂ। ਲਓ ਜੀ, ਆਪਾਂ ਹੁਣ ਪਰਸ ਦੇ ਕੋਲ ਤਾਂ ਪਹੁੰਚ ਗਏ ਜੀ। ਪਰਸ ਆਪਾਂ ਨੂੰ ਗਿਆ ਮਿਲ। ਥੋੜ੍ਹੀ ਜਿਹੀ ਫੋਰਮੈਲਿਟੀ ਸੀਗੀ ਜਿਹੜੀ ਕਿ ਰੇਲਵੇ ਦੀ ਫੋਰਮੈਲਿਟੀ ਹੁੰਦੀ, ਉਹ ਆਪਾਂ ਨੂੰ ਵੀ ਫੋਲੋ ਕਰਨੀ ਪੈਣੀ ਆ। ਤੇ ਉਸ ਸਮੇਂ ਡਿਊਟੀ 'ਤੇ ਸੀਗੇ ਸਾਡੇ ਲਖਨ ਸਰ, ਇਹਨਾਂ ਦਾ ਨਾਮ ਲਖਨ ਹੈ। ਤੇ ਮੈਂ ਬਹੁਤ ਖੁਸ਼ ਹੋਇਆ ਇਸ ਗੱਲ ਤੋਂ ਵੀ ਇਮਾਨਦਾਰੀ ਹੈਗੀ ਹੈ ਜਿਹੜੀ ਹਾਲ ਵੀ ਕਾਇਮ ਹੈਗੀ ਹੈ। ਉਹ 'ਚ ਕੋਈ ਸਟੇਟ ਦੀ ਗੱਲ ਨਹੀਂ, ਕੋਈ ਕੁਛ ਨਹੀਂ ਹੈਗੀ। ਹਰ ਸਟੇਟ ਦੇ ਵਿੱਚ ਇਮਾਨਦਾਰ ਲੋਕ ਬੈਠੇ ਨੇ ਵੀ ਜਿਹੜੇ ਕਿ ਹੈਲਪ ਵੀ ਕਰਦੇ ਨੇ ਲੋਕਾਂ ਦੀ ਅਤੇ ਨਾਲੇ ਆਪਣੀ ਇਮਾਨਦਾਰੀ ਵੀ ਦਿਖਾਉਂਦੇ। ਨਹੀਂ ਅੱਜ ਕੱਲ੍ਹ ਥੋੜ੍ਹੇ ਜਿਹੇ ਪੈਸਿਆਂ ਪਿੱਛੇ ਕਿੰਨੀਆਂ ਲੁੱਟਾਂ ਖੋਹਾਂ ਹੁੰਦੀਆਂ ਨੇ, ਚੋਰੀਆਂ ਠੱਗੀਆਂ ਹੁੰਦੀਆਂ ਨੇ, ਹੈ ਨਾ, ਆਪਾਂ ਨੂੰ ਸਭ ਨੂੰ ਪਤਾ ਇਸ ਗੱਲ ਦਾ। ਤਾਂ ਮੈਂ ਸਪੈਸ਼ਲ ਧੰਨਵਾਦ ਕਰਦਾ sir the, thank you so much sir ਦਾ, ਵੀ ਜਿਨ੍ਹਾਂ ਨੇ ਵੀ ਕਾਲ ਕਰਕੇ ਸਪੈਸ਼ਲੀ ਦੱਸਿਆ ਵੀ ਤੁਹਾਡਾ ਜਿਹੜਾ ਪਰਸ ਹੈਗਾ ਵੀ ਗੱਡੀ ਦੇ ਵਿੱਚ ਰਹਿ ਗਿਆ, ਵੀ ਆਪਣਾ ਪਰਸ ਆ ਕੇ ਜਾਣੀ ਆਇਆ ਤਾਂ ਮੈਂ ਸੌ ਕੁ ਕਿਲੋਮੀਟਰ ਚੱਲ ਕੇ ਆ। ਅਤੇ ਪਰ ਜਾਣੀ ਇਹਨਾਂ ਦਾ ਇਹਨਾਂ ਦਾ ਇਹ ਵੀ ਸਪੈਸ਼ਲ ਧੰਨਵਾਦ ਆ ਵੀ ਇਹਨਾਂ ਨੇ ਨਹੀਂ ਇਹ ਸਾਰਾ ਮਟੀਰੀਅਲ ਜੋ ਵੀ ਹੈਗਾ ਪਰਸ ਵਗੈਰਾ ਆਪਣੇ ਮਹਿਕਮੇ ਦੇ ਵਿੱਚ ਜਮ੍ਹਾਂ ਕਰਾਉਣਾ ਹੁੰਦਾ ਹੈ। ਜੇਕਰ ਇਹ ਡਿਊਟੀ ਤੋਂ ਥੋੜ੍ਹਾ ਜਿਹਾ ਕੁ ਆਪਣੇ ਘਰ ਚਲੇ ਜਾਂਦੇ, ਫਿਰ ਇਹਨਾਂ ਨੂੰ ਜਮ੍ਹਾਂ ਕਰਾਉਣਾ ਪੈਣਾ ਸੀਗਾ। ਮੇਰੇ ਕਰਕੇ ਇੱਥੇ ਸਪੈਸ਼ਲ ਵੇਟ ਕਰਦੇ ਰਹੇ, ਡਿਊਟੀ ਤੋਂ ਔਫ ਨਹੀਂ ਹੋਏ, ਤਾਂ ਇਹਨਾਂ ਨੇ ਮੈਨੂੰ ਮੇਰੇ ਹੈਂਡਓਵਰ ਕਰਤਾ ਇਹ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ, ਸ਼ੁਕਰੀਆ, ਬਹੁਤ ਮਿਹਰਬਾਨੀ। ਜੇ ਮੈਂ ਪੰਜਾਬੀ ਸ਼ਬਦਾਂ ਦੇ ਵਿੱਚ ਤੁਹਾਨੂੰ ਕਹਾਂ, thank you sir, sorry so much sir. ਠੀਕ ਹੈ ਜੀ, ਤੇ ਹੁਣ ਮੈਂ ਵਾਪਸੀ ਜਾਊਂਗਾ ਜੀ ਇੱਥੇ ਤੋਂ। ਟ੍ਰੇਨ ਸਾਢੇ ਪੰਜ ਵਜੇ ਦੇ ਕਰੀਬ ਹੈਗੀ ਹੈ ਟ੍ਰੇਨ, ਤੇ ਫਿਰ ਤੁਹਾਨੂੰ ਜਾਂਦੇ ਜਾਂਦੇ ਕੁਛ ਨਾ ਕੁਛ ਦਰਸ਼ਨ ਕਰਾਉਂਦੇ ਰਹਾਂਗੇ। ਲਓ ਜੀ, ਆਪਣੀ ਟ੍ਰੇਨ ਆ ਗਈ, ਇਹਦੇ ਵਿੱਚ ਬੈਠਣਾ ਹੁਣ ਆਪਾਂ ਨੇ ਜਾਣ ਵਾਸਤੇ। ਬੱਲੇ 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 ਬੱਲੇ, ਤੁੰਨੀ ਪਈ ਐ ਵੀ। ਆਉਂਦੇ ਹੋਏ ਵੀ ਖੜ ਕੇ ਹੀ ਆਇਆ ਮੈਂ, ਮੈਨੂੰ ਲੱਗਦਾ ਜਾਂਦੇ ਹੋਏ ਵੀ ਇਹੀ ਹਾਲ ਹੋਣਾ ਹੁਣ। ਹਾਂ, ਐ 'ਚ ਹੈਗੀਆਂ ਤਾਂ ਹੈ ਸੀਟਾਂ ਜੀਆਂ ਇੱਥੇ ਜੇ, ਪਰ ਹੁਣ ਪਤਾ ਨਹੀਂ ਉਹਨੇ ਰੁਕਣਾ ਕਿੱਥੇ ਜਾ ਕੇ ਆ। ਇਹਦੇ ਵਿੱਚ ਵੀ ਸੀਟਾਂ ਜੀਆਂ ਹੈਗੀਆਂ ਤਾਂ ਹੈਗੀਆਂ, ਖਾਲੀ ਜੀ ਹੈਗੀਆਂ। ਜਾਣਾ ਤਾਂ ਪੈਣਾ ਹੀ ਇੱਧਰ ਨੂੰ, ਤਾਂ ਹੀ ਬਣਨੀ ਆ ਗੱਲ। ਤੁਰ ਕੇ ਚੜ੍ਹ ਕੇ ਵਿੱਚ ਫਿਰ ਦੁਬਾਰੇ ਟੱਕਰਦੇ ਹਾਂ ਤੁਹਾਨੂੰ। ਹੈਗੀਆਂ ਸੀਟਾਂ ਵਿੱਚ ਵਿੱਚ ਹੈਗੀਆਂ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ ਵਾਹਿਗੁਰੂ ਦਾ। ਉਹ ਬਾਬੇ, ਦੇਖੀ ਦੇਖੀ ਦੇਖੀ, ਚੱਲਦੀ ਟ੍ਰੇਨ ਚੋਂ ਉਤਰ ਗਿਆ ਬਈ। ਇੱਥੇ ਵੀ ਹੈਗੀਆਂ। ਬੱਲੇ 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 ਬੱਲੇ, ਇਹ ਤਾਂ ਐਸ ਵਾਲੀਆਂ ਇਹ, ਪਰ ਇਹਦੇ ਵਿੱਚ ਕਿੱਥੇ ਬੈਠ ਹੋਣਾ, ਬਹੁਤ ਅੱਗੇ ਜਾਣਾ ਪੈਣਾ। ਲਓ ਜੀ, ਚਾਬੀ ਤਾਂ ਉੱਥੇ ਕਰਵਾਇਆ ਸੀ ਆਪਾਂ। ਜਮਾਂ ਤੁਸੀਂ ਵੀਡੀਓ ਵੀ ਦੇਖ ਲਈ ਸਾਰੀ ਦੀ ਸਾਰੀ, ਜਿਹੜੀ ਆਪਣੀ
ਚਲੋ ਲਈ।
ਪਰਸ ਵਾਲਾ ਪਰਸ ਚੱਕੀ ਘੁੰਮਦੀ ਹੁਣ। ਹਾਂ, ਤੇ ਟੈਂਪੂ ਵਾਲਾ ਕਰ ਲਿਆ ਬਾਈ ਆਪਾਂ ਨੇ, ਟੈਂਪੂ ਵਾਲਾ ਬਾਈ ਕਰ ਲਿਆ। ਅਬ ਚਲੇਂਗੇ ਬੱਸ ਸਟੈਂਡ ਕੋ।
ਸਭ ਦੇਖ, ਸਾਰੀ ਦੁਨੀਆ ਦੇਖੀ ਹੈ।
चल भाई, ओ मेरी पग। एक तो इधर टेम्पू छोटे छोटे के हैं।
छोटे है सब इधर।
हाँ, छोटा टेम्पू है थोड़ा सा। हम फंस नहीं पाते बीच में।
ਇਹ ਤਾਂ
ਜੈਸਮੀਨ, ਤੂੰ ਇੱਥੇ ਆ ਜਾ।
ਇਧਰ ਬੈਠ ਜਾਊਂਗਾ।
हाँ, इधर बैठ जा ਕਹਿੰਦੇ।
ਮੈਨੂੰ ਕੰਫਰਟੇਬਲ ਦਾ ਫੀਲ ਹੋਣਾ ਮੈਨੂੰ।
ਇਹ ਹਾਂ, ਬੈਠ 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 ਗਈ।
ਮੈਂ ਗਿਰ ਜਾਣਾ, ਮੈਂ ਮੈਂ ਕਹਿੰਦੀ ਆ
ਚੱਲ ਵੀ ਘੁੰਮ ਜਾ, ਬੈਠ ਜਾ, ਬੈਠ ਜਾ।
ਮੈਂ ਨਹੀਂ ਬੈਠ ਸਕਦੀ ਆਏ। ਬੈਠ ਨਹੀਂ ਹੁੰਦਾ ਮੈਂ ਤਾਂ। ਲੋਕ ਕਿੱਥੇ ਨੂੰ ਬੈਠਾ?
ਲੈ ਹੁਣ ਤਾਂ ਹਾਂ ਸੈੱਟ ਹੋ ਗਿਆ।
ਇਹ ਇੱਕ ਮਿੰਟ, ਫੜਤੀ ਜਾਂਦੀ ਆ ਮੈਂ।
ਕੋਈ ਖੜਨੇ ਤਾਂ ਕੋਈ ਨਹੀਂ, ਬੈਠ ਸੁਖਵੀਰ, ਇਹ
ਹੁਣ ਬੈਠ ਬੈਠ।
ਕਿੱਥੇ ਬੈਠਣਾ?
ਸੁਖਵੀਰ ਉਹਨਾਂ ਨੂੰ ਹੋ ਜਾ।
बैठो मैडम, बैठो।
ਬੱਲੇ ਬੱਲੇ, ਵਾਹ,
ਹਾਂ,
ਮੇਰੇ ਗੋਡੇ ਤਾਂ ਦੇਖੋ ਹੀ।
ਕੀ ਹੋ ਗਿਆ?
ਮੈਂ ਤਾਂ ਨਹੀਂ।
ਵੈਸੇ ਆਪਾਂ ਕਿਲੋਮੀਟਰ ਜਾਣਾ, ਆਪਾਂ ਨੇ ਜ਼ਿਆਦਾ ਨਹੀਂ ਜਾਣਾ।
ਬਸ ਠੀਕ, ਬਸ ਠੀਕ ਆ, ਠੀਕ ਆ, ਹੁਣ ਠੀਕ ਆ, ਹੁਣ ਠੀਕ ਆ।
ठीक है ना? ओके, बस ठीक है, ओके, बात बन गई। आपका टेम्पू है ना, जो नया है टेम्पू आपका?
नहीं, यहाँ पे छोटे ही हैं सब।
थोड़े छोटे है ना?
ਅੱਛਾ,
हाँ, मैं देख रहा हूँ, मेरे जैसे तीन बंदे तो बड़ी मुश्किल से बैठते हैं पीछे में। ਲਓ ਜੀ, ਵਾਹਿਗੁਰੂ ਸੱਚਾ ਪਾਤਸ਼ਾਹ ਭਲਾ ਕਰੀ, ਕਿਰਪਾ ਕਰੀ ਦਾਤਾ।
ਬਾਬਾ ਜੀ ਭਲੇ ਭਲੇ।
ਫੇਰ ਆਵਾਂਗੇ ਤੁਹਾਡੇ ਦਰ।
ਫੇਰ ਆਵਾਂਗੇ ਖੁਸ਼ੀ ਖੁਸ਼ੀ ਤੁਹਾਡੇ ਦਰਸ਼ਨ ਕਰਨ।
ਤੁਸੀਂ ਬੁਲਾ ਰਹੇ ਹੋ, ਅਸੀਂ ਜ਼ਰੂਰ ਆਵਾਂਗੇ।
ਅਸੀਂ ਆਵਾਂਗੇ।
ਵਾਹਿਗੁਰੂ ਵਾਹਿਗੁਰੂ। ਡਿਊਟੀ ਸਾਹਿਬ
पर तो देख लेना यूट्यूब
क्या बोला?
ये पूछ रहे थे।
बोला चल चल चल, यूट्यूब का चैनल बता देंगे आपको। पेमेंट दे,
हाँ, आप देख लेना अपने आप को वीडियो में।
ओ पैसे दे दे उन्होंने।
ਪਹਿਲੇ ਪੈਸੇ ਦੇ ਦੇ।
पैसे तो देनी है, पूछ रहे हैं, देखो कौन बैठे हुआ
ਨਹੀਂ, ਉਹ ਪਹਿਲੇ ਪੁੱਛਦੇ ਤੇ ਨਾ ਵੀ ਤੁਸੀਂ
अच्छा अच्छा
चैनल।
YouTube ਪਰ ਪਾਉਣੇ ਵੀਡੀਓ, ਵੀ ਮੈਨੂੰ ਦੱਸ ਦਿਓ।
हाँ, तभी तो
ਅੱਛਾ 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 ਅੱਛਾ। ਇੱਥੇ ਇੱਕ ਹੋਰ ਹੀ ਭਾਸ਼ਾ ਬੋਲੀ ਜਾਂਦੇ ਆ, ਹੁਣ ਸਾਨੂੰ ਸਮਝ ਨਹੀਂ ਆਉਂਦੀ ਹੈਗੀ। ਬੱਸ ਸਟੈਂਡ ਦੇ ਵਿੱਚ ਤਾਂ ਪਹੁੰਚ ਗਏ, ਦੇਖਦੇ ਹਾਂ ਹੁਣ ਸੇ ਪੁੱਛਣਾ ਪੈਣਾ ਅੰਦਰ ਜਾ ਕੇ ਵੀ हैदराबाद के लिए।
ਦੇਖ ਲੈਣਾ ਇੱਕ। ਕਦੋਂ ਆਊਗੀ ਵੀਡੀਓ ਇਹਨਾਂ ਦੀ?
ये वो दो तीन रोज में आएगी।
ਦੋ ਤਿੰਨ ਰੋਜ਼ में ਆਏਗੀ। ਤੁਹਾਡੇ ਵਾਲੇ ਚੈਨਲ ਪਰ ਹੈ?
हाँ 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 karanmahal video पे आएगी।
ਠੀਕ ਹੈ, ਇਸ ਤੇ ਹੀ ਆਏਗੀ। ਚਲੋ, ਧੰਨਵਾਦ ਭਈਆ।
ਮਿਲ ਗਈ ਜੀ ਬੱਸ ਹੈਦਰਾਬਾਦ ਦੀ। ਲੋ ਜੀ, ਬੱਸ ਖੜ ਗਈ ਆ ਕੇ ਢਾਬੇ ਤੇ ਇੱਕ। ਆਏ ਅਸੀਂ ਤਕਰੀਬਨ ਵੀਹ ਪੱਚੀ ਕਿਲੋਮੀਟਰ ਆ, ਕਹਿੰਦੇ ਨਾਸ਼ਤਾ ਕਰਨਾ ਤੇ ਢਾਬੇ ਤੇ ਹੁਣ ਅਸੀਂ ਵੀ ਦੇਖ ਲੈਂਦੇ, ਕੁਛ ਖਾ ਲੈਂਦੇ ਆ। ਲਓ ਜੀ, ਇਹ ਪਤਾ ਨਹੀਂ ਕਿ ਹੈਂ, ਟੇਸਟ ਦੇਖ ਕੇ ਕੇ ਹਾਂ, ਇਹ ਠੀਕ ਹੈ ਗੱਲ।
ਇਹ ਪਤਾ ਨਹੀਂ ਕੀ ਆ ਕਿਆ ਹੈ। ਆ ਵੀ ਸਵਾਦ ਆ,
ਹਾਂ, ਇਹ ਕਦੇ ਕਰਦੀ ਬਹੁਤਾ ਹੀ ਬੁਰਾ ਹਾਲ ਆ,
ਆ ਸਵਾਦ ਆ। ਪਤਾ ਹੀ ਨਹੀਂ ਨੂਣ ਮਿਰਚ ਕਿਆ ਇਹਦੇ ਚ।
ਖਾਧੀ ਵੀ ਨਹੀਂ। ਫਿਰ ਪਾ ਲੈਣਾ ਸੀ ਨੂਣ।
ਆ ਠੀਕ ਆ, ਤੁਹਾਡੇ ਆ
ਹਾਂ, ਖਾਣਾ ਤੇ ਵੀਰ ਪਹਿਲਾਂ ਟੇਸਟ ਕਰ ਲਾ ਤਾਂ ਮੰਗਵਾਉਣੀ ਹੋਰ, ਮੈਂ ਤਾਂ ਹੀ ਨਹੀਂ ਮੰਗਵਾਈ
ਮੰਮਾ।
ਹਾਂ, ਮੈਂ ਤਾਂ ਹੀ ਕਹਿੰਦੀ ਹਾਂ, ਦੇਖ ਲੈਣ ਦੋ।
ਹੈਗੀ।
ਆ ਸਵਾਦ ਆ। ਆ ਪਤਾ ਨਹੀਂ ਕੀ ਆ। ਹੂੰ ਜਿਹੜੀ ਇਡਲੀ ਨਹੀਂ ਹੁੰਦੀ ਜੀ, ਇਡਲੀ ਦੇ ਨਾਲ ਦੰਦੇ ਹੁੰਦੇ ਆ ਇਹ।
ਹਾਂ, ਉਹਦਾ ਹੈ।
ਆਪਾਂ ਦਹੀਂ ਲੈ ਲੈਂਦੇ ਆ, ਉਹ ਆ ਲੈ ਲੈਂਦੇ ਆ।
ਹਾਂ ਹਾਂ, ਬਸ ਉਹੀ ਚੀਜ਼।
ਹਾਂ।
ਠੀਕ ਹੈ, ਮੰਗਵਾ ਲਵਾਂ ਹੋਰ?
ਸੋ ਹੁਣ ਆਪਾਂ ਦੇਖਦੇ ਹਾਂ, ਯਹਾਂ ਪੇ ਬਹੁਤ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਇੱਧਰ ਦੀਆਂ ਫੇਮਸ ਹੈ। ਕਿਸੇ ਚੀਜ਼ ਬਾਰੇ ਪਤਾ तो है नहीं, लेकिन बताएंगे। भैया, ये क्या है?
मैसूर बोंडा, मैसूर बोंडा।
मैसूर पोंडा। ये किस चीज का बनता है?
ये मैसूर बोंडा मैदा मैदा।
मैदा के बनता है, ठीक है। ये क्या है?
ये वड़ा।
ये वड़ा है। और वो?
इडली है, इडली।
अच्छा, इसके इसके साथ खाते हैं, वाइट चटनी के साथ, इसको इसके साथ, ठीक है।
चटनी, हाँ चटनी।
और
सांबर।
बताना, सांबर कौन सा होता है?
ये सांबर है, ये सांबर है।
ये सांबर है।
ये सब्जी, पूरी का सब्जी, आलू आलू का सब्जी।
हाँ, ये तो आलू सब्जी, नॉर्मल सब्जी हो गई ये तो, है ना?
ये उपमा।
ठीक बात। एक
केसर भात हो,
इसे क्या बोलते हैं?
स्वीट केसर भात बोलते हैं।
सरबत। तो हमारे यहाँ पर कड़ाह बोलते हैं, वो चीज है ये, ठीक है।
हाँ,
तो चलते हैं जी रसोई घर।
वो पूरी डालो सर।
ये तो पूरी हो गई, ये तो मालूम ही है हमें, ये तो पूरी हम खाते भी है, ये तो पता ही है। और भी बता दो, अगर किसी और को भेज दो ना, हमारे बस भी निकल जाएगी, तभी बोल रही हूँ मैं ऐसे।
और दूसरे
और बताना क्या क्या।
और नहीं बने अभी आइटम क्या नहीं मैं।
अच्छा, ओके,
वो बोला ना, चटनी बोला ना, वो बनेगा वो बाद में।
दिखाना भाई, भाई वीर दिखाना, मैं डर गई ना, मैं पता नहीं क्या बोल रहे हो आप।
ये चटनी है।
ये चटनी, इसमें क्या क्या डाला बताओगे थोड़ा सा?
हाँ, ये पल पल्ली है, पल्ली फुटाने,
हाँ, क्या क्या डाला इसमें?
पल्ली फुटाने, जीरा, जीरा, कलेपाक, बस।
मिर्चें डाली हैं या काफी प्रकार।
हाँ, मिर्ची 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 डाले।
अच्छा, ये चावल है, ये तो सबको मालूम ही है, ये तो चावल है।
ये चावल। हाँ, चावल।
<laughs> ठीक बात। हाँ, हम पंजाब से हैं, ये भी भैया पंजाब से है, तो अच्छी बात है। देखना है। ਇਹ ਕਾਫੀ ਪ੍ਰਕਾਰ ਦੀਆਂ ਜਿਹੜੀਆਂ ਸਬਜ਼ੀਆਂ ਜੀ ਕੱਟ ਕੇ ਰੱਖੀਆਂ ਹੋਈਆਂ, ਨੂਣ ਮਿਰਚ ਵਗੈਰਾ ਸਾਰਾ ਕੁਝ ਪਿਆ ਜੀ ਇੱਥੇ। पर ये भैया, ये क्या बना रहे हो?
ये दाल है, ये ग्रेवी है, ये तेल है।
ये ग्रेवी किस चीज की मतलब?
वो बटर पनीर, काजू करी, काजू मसाला।
अच्छा, मटर पनीर के लिए, ठीक बात। इसकी मिक्स सब्जी बनाओगे?
हाँ,
ये
पूरी है, पूरी।
ये पूरी का लोहिया बनाया हुआ है आपने, पेड़ा बनाया हुआ है, अच्छा बात। उसमें क्या है?
दाल है,
ये ये भी ग्रेवी है, ठीक बात।
ग्रेवी है। इसलिए मैडम है, इसलिए
हम क्या बोल रहे?
कई के लिए
समझ ही नहीं आ रही मुझे, हिंदी में बोलो।
ये वीडियो कई के वास्ते है।
ये वीडियो यूट्यूब पे डालेंगे।
अच्छा।
हाँ। ਲਓ ਭਾਈ, ਜੇ ਗਾਜਰ ਸਿੱਖਣੀ ਹੈ ਕੱਟਣੀ ਤਾਂ ਵੀਰੇ ਨੂੰ ਜ਼ਰੂਰ ਮਿਲੋ ਇੱਥੇ ਕਰਨਾਟਕਾ ਵਿੱਚ। कहाँ, कौन सी जगह भैया बताओगे?
फरीदाबाद।
फरीदाबाद में, कर्नाटका में, ठीक है। बहुत बहुत शुक्रिया भैया, आपने टाइम दिया हमको। ओके।
ਏਅਰਪੋਰਟ ਹੈਦਰਾਬਾਦ ਦੀ ਐਂਟਰੀ ਹੋਣ ਲੱਗੀ ਹੈ ਜੀ ਤੇ ਬਹੁਤ ਸੋਹਣਾ ਖੂਬਸੂਰਤ ਮਾਹੌਲ ਬਣਿਆ ਹੋਇਆ।
गाड़ियाँ कहीं को जा रहा तू बोला। मैं बोला यार वहाँ रन कर रहा गाड़ी में देर हो रही बोल के मैं उसको भेजा यार बात कर तू बोला मैं वो पैसेंजर चढ़ गया और मेरे को देर हो रही बोल के मैं जाता बोला वो गाड़ी में गया नहीं तू मेरे को पूछ रहा, उसको झूठ बोल दिया। इस साल में लिखना पड़ता, टिकट पे लिखना पड़ता। मैं उसके सामने ठहरा करके बोला चूतिया बनाया उसको कुछ भी नहीं मालूम, बैठो ले जाके चढ़ा रहा हूँ करके क्या करा उसको फोटो वोटो कुछ भी लेने नहीं दिया, भगा के लेके गया गाड़ी लेके जाके पीछे गली में उसको ओवरटेक करके बिठा के चढ़ा। और ये गाड़ी में तू बैठ के जा पहले चले जाता बोला। कल गाड़ी बिफोर आ गई थी यार मेरी। हाँ मेरी गाड़ी भी कल बिफोर आ गई थी, टाइम से तो मैं उसको मैं पैसेंजर से बात कर लेके चढ़ाया भाई। साढ़े तीन की फ्लाइट है बोल के मैं बोला मेरी गाड़ी बिफोर आई, मैं ले जाता हूँ दूसरी गाड़ी में चढ़ाता हूँ, दूसरी गाड़ी में तो बैठ के चल जाना, तीन बजे चल जाता हूँ।
ਲੋ ਜੀ, ਬੋਰਡਿੰਗ ਪਾਸ ਸਾਨੂੰ ਮਿਲ ਗਏ ਤੇ ਅਸੀਂ ਐਂਟਰ ਕਰ ਗਏ ਇਨਸਾਈਡ। ਬਹੁਤ ਸੋਹਣਾ ਹੈਗਾ ਅੰਦਰ ਤੇ ਬਣਿਆ ਹੋਇਆ। ਹੁਣ ਅਸੀਂ ਸਭ ਤੋਂ ਪਹਿਲਾਂ ਵਾਸ਼ਰੂਮ ਲੱਭਣਾ। ਛੇ ਨੰਬਰ ਗੇਟ ਆਪਣਾ।
ਨੰਬਰ ਕੇ
ਹੁਣ ਤੈਨੂੰ ਕਿੱਕਣਾ ਪਤਾ ਲੱਗੂ ਵੀ ਸਾਰਾ ਕੁਝ ਤਾਂ ਮੈਂ ਕਰਿਆ, ਮੈਂ ਸੋਚਦਾ ਤਾਂ ਵੀ ਤੂੰ ਕਰੂੰਗੀ ਸਾਰਾ ਕੁਝ।
ਐਗਜ਼ਿਟ ਬੀ।
अरे नहीं दादा, इधर नहीं।
ਛੇ ਨੰਬਰ ਗੇਟ ਹੈ ਨਾ ਉੱਪਰ, ਉਹ ਤਾਂ ਅੱਗੇ ਹੈ।
ਬਹੁਤ ਲੰਬਾ ਜਾਣਾ ਪੈਣਾ ਮੈਂ। ਕਿੱਥੇ ਕਹਿੰਦੇ ਉੱਪਰ ਨੂੰ ਗਾਹਾਂ ਨੂੰ ਜਾਣ ਦਾ ਮਤਲਬ ਹੈ ਇਹ।
ਉਹ ਦੇਖੋ ਗੇਟ ਅੱਗੇ ਆ, ਉਹ ਦੇਖੋ ਲਿਖਿਆ ਵਾ।
ਚੱਲ ਦੇਖਦੇ ਹਾਂ ਹੁਣ ਅੱਗੇ ਜਾ ਕੇ ਕਿਆ ਕਹਿੰਦੇ ਆ। ਕਿੰਨੀ ਸਫਾਈ ਆ ਦੇਖ ਲੈ ਜੈਸਮੀਨ ਅੰਦਰ ਹੈ। ਕਿੱਧਰ ਗਈ ਤੇਰੀ ਮੰਮੀ? ਭੁੱਲ ਨਾ ਜਾਈ ਇਹਨੂੰ ਕਿਤੇ ਪਿੱਛੇ।
ਯਾਰ ਮੰਮੀ ਨੂੰ ਪਤਾ ਨਹੀਂ, ਮੰਮੀ ਨੂੰ ਪਹਿਲਾਂ ਨਾ ਜੁੱਤੀ ਦਵਾਉਣੀ ਆਪਾਂ ਜਾ ਕੇ।
ਚਲੋ ਜੁੱਤੀ ਦਾ ਪਹਿਲਾਂ ਜਹਾਜ਼ ਵਿੱਚ ਦੇਖੋ ਦੁਕਾਨ ਜਾ ਕੇ। ਹੈਂ ਜੈਸਮੀਨ, ਪਤਾ ਲੱਗਿਆ ਹੁਣ ਤੈਨੂੰ ਕਿੰਨੇ ਕਿੰਨੇ ਨੰਬਰ ਸੀਟ ਆ ਤੁਹਾਡੀ? ਪੱਚੀ
ਛੱਬੀ ਮੰਮੀ ਦੀ ਹੋਣੀ ਆ।
ਨਾ ਆ ਪੱਚੀ ਦੇ ਵਿੱਚ ਏ ਬੀ ਸੀ ਡੀਆਂ ਹੁੰਦੀਆਂ, ਉਹ ਚੈੱਕ ਕਰ ਆਪਣੇ ਕੋਲ। ਦੇਖ ਮੰਮੀ ਦਾ ਕਿੰਨਾ ਹੈ। ਕਿਆ ਪੱਚੀ ਕਿਆ ਹੈ ਤੇਰਾ? ਪੱਚੀ ਪੱਚੀ ਈ ਹੈ।
ਈ
ਮੰਮੀ ਦੇ ਤੇਰੀ ਤਾਂ ਡੀ ਹੋਣਾ, ਦੇਖ।
ਹਾਂ ਜੀ, ਅਸੀਂ ਵੀ ਦੋਹਾਂ ਨੇ ਅਲੱਗ ਅਲੱਗ ਬੈਠਣਾ।
ਹਾਂ ਡੀ। ਇਕੱਠੇ ਹੀ ਬੈਠਣਾ ਜੈਸਮੀਨ ਇੱਕੋ ਸੀਟ ਦੇ ਉੱਪਰ, ਏ ਬੀ ਸੀ ਡੀ। ਤੈਨੂੰ ਮੈਂ ਕਿਆ ਕਹਿੰਦਾ, ਅੰਦਰ ਜਾ ਕੇ ਦਿਮਾਗ ਯੂਜ਼ ਕਰੀਏ ਇਹ ਗੱਲ ਦੇ ਲਈ।
ਹੂੰ ਜੀ, ਠੀਕ, thank you.
ਇਹ ਕਿਆ ਹੋਈ ਜਾਂਦਾ ਸਾਨੂੰ ਇੱਥੇ ਘੁੰਮਣ ਘੇਰੀਆਂ ਚ ਪਾਇਆ ਵਾ ਇਹਨਾਂ ਨੇ, ਊੜਾ ਆੜਾ ਬਣਾਤਾ ਸਾਡਾ। ਵੜ ਤਾਂ ਗਏ ਜਹਾਜ਼ ਵਿੱਚ ਜਾ ਰਹੇ ਹਾਂ ਸਿੱਧੇ। ਚਲੋ ਇੰਨਾ ਕੁ ਇੱਥੇ ਘੁੰਮਣ ਚ ਆਇਆ ਵੀ ਏਸੀ ਉਸੀ ਹੈਗਾ। ਲੈ ਫੜਾ ਦੇ ਮੰਮੀ ਨੂੰ, ਆਪ ਕਿਆ ਕਰਨਾ ਤਾਂ ਹੁਣ। ਅੱਛਾ ਵੀਡੀਓ ਬਣਾਉਣੀ ਹੈ। ਇੱਧਰ ਇਹਦੇ ਸਿਰ ਦਾ ਪਟਕਾ ਪਤਾ ਨਹੀਂ ਕਿੱਥੇ ਆ। ਲਓ ਜੀ, ਹੈਦਰਾਬਾਦ ਏਅਰਪੋਰਟ ਰੁਕਣਾ ਪੈਣਾ ਹੁਣ ਉੱਥੇ ਥੋੜ੍ਹਾ ਜਿਹਾ। ਕੁ। ਮੈਂ ਤਾਂ ਦਿਖਦਾ ਨਹੀਂ।
ਦੇਖ ਲਓ।
ਲਓ ਸਰ, ਹੋ ਗਏ ਸਾਈਡ। ਲਓ ਜੀ, ਸੇਫ ਲੈਂਡਿੰਗ ਹੋ ਗਈ ਤੇ ਆ ਗਏ ਆਪਣੇ ਲਗਜ਼ ਦੇ ਕੋਲ। ਭੀੜ ਲੱਗ ਗਈ ਪੂਰੀ। ਹਾਂ ਠੀਕ ਹੈ, ਓਕੇ।
ਮੇਰਾ ਨਾਂ ਚੱਲਦਾ ਤਾਂ ਕਰਕੇ ਛੇਤੀ ਆ ਗਿਆ।
ਅੱਛਾ ਜੈਸਮੀਨ ਜੈਸਮੀਨ ਹੋਈ ਪਈ ਹੈ ਹੈਂ।
ਹੂੰ
ਚਲੋ ਠੀਕ ਹੋ ਗਿਆ ਕੰਮ।
ਯਾਰ ਹੈ ਪਾਪਾ, ਅਸੀਂ ਕੁਛ ਅਸੀਂ ਕੁਛ ਨਹੀਂ ਖਾਦਾ,
ਅਸੀਂ ਹੁਣ ਅਸੀਂ ਪਟਨਾ ਸਾਹਿਬ ਉਤਰ ਗਏ ਜੀ। ਬਹੁਤ ਵਧੀਆ ਗੱਲ ਆ।
ਖਿਲਾ ਦੋ
ਮੈਨੂੰ ਪਤਾ, ਸਭ ਪਤਾ ਤੁਹਾਡਾ ਮੈਨੂੰ।
ਯਾਰ।
ਮੈਂ ਹੁਣ ਮਾੜਾ ਜਿਹਾ ਦੇਖ। ਹਾਂ ਉਰੇ ਦੇ ਨਹੀਂ, ਐਂਟਰੀ ਐਂਟਰੀ ਟਾਈਮ ਹੁੰਦਾ ਨਾ ਕਿ ਐਗਜ਼ਿਟ ਟਾਈਮ।
ਸੱਚੀਓ।